ਹਾਂਜੀ, ਤੇ ਲੋ। ਓਏ ਹੋਏ ਹੋਏ ਹੋਏ। ਮੇਰੇ ਅੱਲਾ, ਮੇਰੇ ਰੱਬਾ, ਮੇਰੇ ਭਗਵਾਨ, ਮੇਰੇ ਵਾਹਿਗੁਰੂ।
ਪਿਛਲੀ ਵਾਰੀ ਸਵਰਗ ਸੀ, ਐਤਕੀ ਅੱਲਾ।
ਇੱਧਰ ਕੱਚੇ ਆਲੂਆਂ ਦੀ ਵੀ Tikki ਬਣਾ ਛੱਡੀਏ।
ਤੇ ਇੱਧਰ ਚਟਣੀ ਉਬਾਲੇ ਮਾਰ ਰਹੀ ਹੈ ਤੇ ਇਹ ਮੈਂ ਵਿੱਚ ਟਿੱਕੀਆਂ ਇਹਦੇ ਪਾ ਦਿੱਤੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ Vlog ਦੇ ਵਿੱਚ। ਤੇ ਅੱਜ ਦੇ ਇਸ Vlog ਦੀ ਸ਼ੁਰੂਆਤ ਵੀ ਦੁਪਹਿਰ ਟਾਈਮ ਹੋਣ ਲੱਗੀ ਹੈ। ਇੱਧਰ ਨੰਨੂ ਸਕੂਲੋਂ ਆ ਗਈ ਸੀ ਤੇ ਰੋਟੀ ਪਾਣੀ, ਦੁਪਹਿਰ ਦਾ ਰੋਟੀ ਪਾਣੀ ਖਾਧਾ ਅਸੀਂ। ਇਹ ਕੀ ਹੈ? ਲਾਈਟ ਕਿਉਂ ਏਦਾਂ ਕਰਦੀ ਹੈ?
ਲਾਈਟ ਬੰਦ।
ਤੇ ਇੱਧਰ ਡੈਡੀ ਆਰਾਮ ਕਰਦੇ ਪਏ ਨੇ।
ਠੀਕ ਨਹੀਂ ਹੈ ਤਬੀਅਤ।
ਠੀਕ ਨਹੀਂ ਹੈਗੇ। ਤੇ ਇੱਧਰ ਮੁਸਕਾਨ ਕਿਆ ਨੇ, ਇਹ ਵੇਖੋ ਇੱਧਰ ਸੇਲ ਲਾਈ ਹੋਈ ਹੈ। ਮੁਸਕਾਨ ਦੀ ਚਾਚੀ ਆਈ ਸੀ ਤੇ ਇਹ ਸਮਾਨ ਲੈ ਕੇ ਆਈ ਸੀ, ਬਸ ਉਹੀ ਵੇਖਦੇ ਪਏ ਸੀ ਅਸੀਂ। ਤੇ ਇੱਧਰ ਕਬਜ਼ਾ ਕਰ ਵੀ ਲਿਆ ਨੰਨੂ ਨੇ, ਕਹਿੰਦੀ ਮੇਰੀਆਂ ਸੂਈਆਂ ਦੇ ਵਿੱਚ ਇਹ ਸਮਾਨ ਰੱਖ ਦਿਓ। ਮੁਸਕਾਨ, ਤੇਰਾ ਸਮਾਨ ਲੈ ਲਿਆ।
ਇਹ ਚੂੜੀਆਂ ਦੇ।
ਘੈਂਟ ਨੇ। ਮੈਂ ਪਾਣੀਆਂ ਨਹੀਂ ਹੈਗੀਆਂ, ਨਹੀਂ ਮੈਂ ਲੈ ਲੈਣੀਆਂ ਸੀ।
ਤੂੰ ਹੁਣ ਇਹ ਰੱਖ ਲਈ ਸਿੰਪਲ, ਤੂੰ ਸਿੰਪਲ।
ਕੱਚ ਦੀਆਂ ਸਾਡੇ ਚ ਪਾਉਂਦੇ ਨਹੀਂ ਨਾ ਜਦੋਂ ਐਵੇਂ ਹੋਵੇ, ਤਾਂ ਕਰਕੇ। ਇਹ ਤਾਂ ਕਿਰਨਾ ਆਂਟੀ ਨੇ ਪਾ ਲੈਣੀਆਂ ਨੇ, ਹਨਾ? ਆਪ ਤਾਂ ਪਹਿਨਤੇ ਹੀ ਹੋ।
ਕਿੰਨਾ ਮੈਨੂੰ ਲੱਗਦਾ ਨੀ ਤੇਰੇ ਆਵਣ।
छोटा बड़ा दोनों, छोटा वाला नहीं है।
ਮਿਕਸ ਹੈ।
ਅੱਛਾ, ਮਿਕਸ ਸਾਈਜ਼ ਹੈ।
ਮਿਕਸ ਨੇ। ਹਾਂਜੀ।
मिक्स है, बड़ा भी है इसमें।
ਵੱਡਾ ਵੀ ਹੈ, ਛੋਟਾ ਵੀ ਹੈ।
बड़ा छोटा दोनों है।
ਅੱਛਾ ਅੱਛਾ।
ਮੈਨੂੰ ਗੱਤਾ ਨਾ ਮੂੰਹ ਚ ਪਾ।
ਤੇ ਇਹ ਦੇਖੋ ਕਿੰਨੀ ਯੂਨੀਕ ਚੀਜ਼ ਹੈ। ਚਲਾਈ ਮੁਸਕਾਨ ਇਹਨੂੰ?
ਲਾਈਟ ਬੰਦ ਹੋਏਗਾ ਤਾਂ ਹੀ ਦਿਸੇਗਾ।
ਬੰਦ ਕਰਨੀ ਹੈ।
ਹਾਂ।
ਇਹ ਵੇਖੋ ਇੱਧਰ ਲਾਈਟਾਂ ਵਾਲਾ ਹੇਅਰ ਬੈਂਡ। ਮੁੱਕੇ ਤੂੰ ਪਾ ਕੇ ਕਿੱਥੇ ਜਾਣਾ?
ਈਦ ਤੇ ਪਾਣੇ।
परी के बर्थडे में अपने लगाएगी कल।
ਹਾਂ, ਪਰੀ ਦੇ ਬਰਥਡੇ ਤੇ ਪਾਉਂਗੀ।
ਹਾਂ, ਠੀਕ ਹੈ।
ਨਾਲੇ ਮੈਂ ਆਪਣੇ ਬਰਥਡੇ ਤੇ ਕੰਨ ਛਿਦਵਾ ਕੇ ਆਇਆ ਝੁਮਕੇ ਪਾਣੇ ਨੇ। ਨਹੀਂ, ਮੈਂ ਤੇ ਵੱਡੇ ਵਾਲੇ ਪਾਣੇ।
ਤੂੰ ਕਦੋਂ ਕੰਨ ਛਿਦਵਾਣੇ ਨੇ?
ਅੱਜ।
ਨਾ।
ਹਾਂ।
ਦਰਦ ਹੁੰਦੀ ਹੈ ਇਹਨਾਂ ਨੂੰ, ਰੋਣ ਲੱਗ ਪਏਗੀ।
ਇਹ ਸੂਈਆਂ ਵੇਖ ਕਿੱਡੀਆਂ ਸੋਹਣੀਆਂ ਨੇ ਨੰਨੂ।
ਤੇ ਇਹ ਸੂਈਆਂ ਲੈ ਕੇ ਆਈ ਸੀ ਮੁਸਕਾਨ ਦੀ ਚਾਚੀ ਉਹਦੇ ਲਈ।
ਇਹ ਹੁਣ ਇਹਨੇ ਮੱਲ ਮਾਰ ਲਿਆ ਨੇ।
ਕਹਿੰਦੀ ਮੇਰੇ ਸਮਾਨ 'ਚ ਰੱਖ ਦੋ ਬੈੱਡ ਦੇ ਵਿੱਚ। ਇੱਕ ਇਹ ਇਅਰਿੰਗਸ ਨੇ ਤੇ ਇਹ ਨੇ ਸਭ ਤੋਂ ਜ਼ਿਆਦਾ ਵਧੀਆ ਮੁਸਕਾਨ
ਇਹ ਮੇਰੇ।
ਇਹ ਨੰਨੂ ਦੇ, ਇਹ ਨੰਨੂ ਨੇ ਰੱਖੇ ਨੇ।
ਤੇਰੇ ਲਈ।
ਇਹ ਦੋਨੋਂ ਮੇਰੇ ਰਿੰਗ ਹੋ ਗਏ ਨੇ।
ਇਹ ਮੁਸਕਾਨ ਦੇ ਕੰਗਨ ਨੇ।
ਇਹ
ਅੱਛਾ, ਤੂੰ ਲੈ ਲਏ ਨੇ।
ਤੇ ਇਹ ਸੂਈਆਂ ਵਗੈਰਾ ਨੇ, ਬਾਕੀ ਸਮਾਨ।
ਆਇਆ ਬੁੜਾ ਜ਼ਮਾਨਾ।
ਤੇ
ਕੰਘੀ ਇੱਕ।
ਐਵੇਂ ਕਾ ਭਾਬੀ ਜੀ, ਭਾਬੀ ਜੀ।
ਇਹ ਕਿਰਨਾ ਆਂਟੀ ਦਾ ਸੂਟ ਹੈ, ਹਨਾ? ਓਏ ਹੋਏ,
ਇਹ ਕੰਘੀ ਬੜੀ ਸੋਹਣੀ।
ਮੇਰੇ
ਦੇਖੋ ਤੈਨੂੰ ਮੇਰੇ।
ਦੇ ਦੇ, ਵੇਖ ਲੈਣ ਦੇ ਪਾ ਕੇ।
ਆਹੇ।
दे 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 दे।
ਲੈ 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 ਲੈ।
वो भी पहन ले।
ਤੇ ਜਾਣਾ ਹੀ ਨਹੀਂ।
ਵੱਡੀਆਂ ਨੇ ਨੰਨੂ ਬਹੁਤ।
ਮੇਰੇ ਲਈ ਵੀ ਐਵੇਂ ਦੀ ਲੈ ਕੇ ਆਓ, ਮੈਂ ਆਪਣੇ ਬਰਥਡੇ ਤੇ ਤਿਆਰ ਸ਼ਿਆਰ ਪੂਰੀ ਨੂੰ।
ਹੁਣ ਜਾਣਾ ਕਿਸ ਉੱਥੇ ਗੁਰਦੁਆਰੇ? ਇਹ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਪਏ ਨੇ ਨਾ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰੂ ਤੇ।
ਦੱਸਿਆ ਹਾਂ। ਤੇ ਹੁਣ ਦੁਪਹਿਰ ਦਾ, ਸ਼ਾਮ ਦਾ ਕੀ ਕਰਨਾ? ਕੁਛ ਬਣਾਉਣਾ ਬਣਾਉਣਾ?
ਪਤਾ ਨੀ ਮੈਨੂੰ, ਤੂੰ ਹੀ ਕਹਿੰਦੇ ਪਏ ਸੀ।
ਕਹਿ ਕੇ ਗਏ ਸੀ।
ਐ ਵੇਖੋ।
ਤੇ ਬਣਾ ਲਓ ਫਿਰ ਆ ਕੇ। ਹੈਂ?
ਸਮਾਨ ਮੰਗਵਾ ਦਿਓ ਡੈਡੀ ਤੋਂ।
ਮੈਂ ਹੂੰ ਮਹਾਰਾਣੀ।
ਕੀ ਲਿਆਣਾ?
रख दो उसको।
ਮੈਂ ਹੂੰ
ये रखो,
ਉਹ ਤੇ ਥੋੜਾ
ਮਹਾਰਾਣੀ।
ये तुम्हारा
ਜਿਹਾ ਹੀ ਏ।
ਦੱਸ ਦੇ ਫਿਰ, ਉਹੀ ਲਿਆ ਦੇਣਗੇ।
ਠੀਕ ਹੈ। ਤੇ ਕਿੰਨੇ ਟਾਈਮ ਤੋਂ ਨਾ ਕਹਿ ਰਹੇ ਸੀ ਵੀ ਟਿੱਕੀਆਂ ਖਾਣੀਆਂ ਨੇ, ਤੇ ਬਾਜ਼ਾਰ ਦਾ ਤੇ ਅਸੀਂ ਕੁਝ ਖਾਣਾ ਨਹੀਂ ਹੈਗਾ, ਬਹੁਤ ਘੱਟ ਖਾਂਦੇ ਹਾਂ। ਹੁਣ ਸ਼ੁਭਰੀਤ ਦਾ ਤੇ ਬਿਲਕੁਲ ਹੀ ਬੰਦ ਹੈ, ਉਹ ਬਿਲਕੁਲ ਵੀ ਨਹੀਂ ਖਾਂਦੀ। ਤੇ ਵੈਸੇ ਤੇ ਉਹ ਘਰ ਦਾ ਵੀ ਤਲਿਆ ਫਰਾਈ ਕੀਤਾ ਨਹੀਂ ਖਾਂਦੀ ਹੈਗੀ, ਪਰ ਫਿਰ ਵੀ ਹੁਣ ਇਹ ਕਹਿ ਰਹੇ ਸੀ ਬਣਾਉਣ ਨੂੰ ਵੀ ਟਿੱਕੀਆਂ ਖਾਣੀਆਂ ਨੇ। ਅਲੱਗ ਜਿਹੇ ਤਰੀਕੇ ਦੇ ਨਾਲ ਬਣਾਵਾਂਗੇ ਅੱਜ।
ਕੰਘੀਆਂ ਦੋ ਨੇ, ਇੱਕ ਨੰਨੂ ਨੂੰ ਦੇ ਦੇ ਹਨਾ। ਲੈ ਲੈ।
ਨੰਨੂ ਦੇ ਤੇ ਹੁਣ ਹੈ ਹੀ ਨਹੀਂ ਉਹ।
ਫਿਰ ਵੀ ਆ ਵੇਖ ਕਿੱਡੀ ਸੋਹਣੀ ਕੰਘੀ।
ਹਾਂ,
ਇਹਦਾ ਆਪਣਾ ਸਮਾਨ ਤੂੰ ਰੱਖ ਲੈ ਇੱਧਰ।
ਜਿਹੜਾ ਵੀ ਮੈਨੂੰ ਪਸੰਦ ਆ ਰਿਹਾ, ਉਹ ਮੈਂ ਇੱਥੇ ਰੱਖ ਲੈਣੀ ਆ।
ਇਹਨੇ ਤੇ ਆਪਣਾ ਉਹ ਮੱਲ ਮਾਰ ਲਿਆ।
ਇਹ ਹਰ ਵਾਰੀ ਮਲ ਮਾਰ ਲੈਂਦੀ। ਪਹਿਲਾਂ ਵੀ ਆਂਟੀ ਪਹਿਲੇ ਵੀ ਭੇਜਤੇ ਹੈ ਨਾ।
ਕਹਿੰਦੀ
पिछली बार मैं अपने वाले जुत्ती भी मंगवा।
ਇਹਨੂੰ ਤੈਅ ਕਰਕੇ ਰੱਖ, ਐਵੇਂ ਨਾ ਰੱਖ ਗੁੱਛ ਮੁੱਛਾ ਕਰਕੇ।
ਜਿਹੜਾ ਨੰਨੂ ਨੇ ਉਦੋਂ ਲਿਆਂਦਾ ਸੀ, ਉਹ ਕਿੱਥੇ ਰੱਖਿਆ ਸੀ ਸਮਾਨ?
ਕੀ ਉਹ ਮੈਂ ਤੋਂ ਖੋਹ ਲਿਆ ਸੀ।
ਨੰਨੂ ਨੂੰ ਰੱਖ ਲੈ ਉਸੇ ਥਾਂ ਤੇ ਜਿੱਥੇ ਤੂੰ ਆਪਣਾ।
ਮੈਂ ਕਿਹਾ ਵੀ ਇਹ ਜਦੋਂ ਆਇਆ ਜਾਇਆ ਕਰੇਂਗੀ ਨਾ, ਫੇਰ ਲਾਇਆ ਕਰੀਂ, ਤੇ ਮੈਂ ਸਾਂਭਤਾ ਸੀ ਉਹ ਵਾਲਾ।
फिर उसका वो तुम्हारा भाई आएगा, फिर ले आएगा।
ਚੱਲਿਆ ਇਹ ਵੀ ਸਾਂਭ ਦੇਣੀ ਆ ਮੈਂ। ਹੈਂ,
ਆ ਕੰਗੀ।
एक और भाई आने वाला साथी, वो आएगा तो फिर लेके आएगा।
ਤੇ ਐ ਮੈਂ ਤੇਰਾ ਸਮਾਨ ਨਾ ਤੇਰੇ ਉਹਦੇ ਵਿੱਚ ਰੱਖ ਦਿੰਨੀ ਆ, ਠੀਕ ਹੈ?
ਦੁਕਾਨ ਕਿੰਨੇ ਪਾਈ? ਦੁਕਾਨ ਕਿੰਨੇ ਪਾਈ?
ਤੇ
ਮੰਮਾ, ਮੈਨੂੰ ਇਹ ਕੋਈ ਹੋਇਆ।
इसका भाई, चाचा का लड़का है।
ਹੁਣ ਮੈਂ ਜਾਣਾ ਗੁਰਦੁਆਰਾ ਸਾਹਿਬ, ਫਿਰ ਪਾਠ ਕਰਕੇ ਆ ਕੇ ਫਿਰ ਵੇਖਾਂਗੇ ਵੀ ਆਪਾਂ ਕੀ ਕਰਨਾ, ਕੀ ਬਣਾਉਣਾ। ਤੇ ਉਦੋਂ ਤੱਕ ਲਈ ਬਸ ਆ ਨੰਨੂ ਨੇ, ਬਸ ਨੰਨੂ ਇਹ ਖੇਡਣ ਆਇਆ ਨਾਲ ਨੰਨੂ ਦੇ।
ਮੰਮੀ।
ਨੰਨੂ ਬਾਬੂ, ਇਹ ਦੇਖ, ਓਏ ਅੰਸ਼, ਇਹ ਦੇਖ, ਉਹ ਭੱਜ ਗਿਆ।
ਏ ਬਾਬੂ। ਆਂਟੀ, ਇੱਕ
ਅਸੀਂ ਬੈਠੇ ਸੀ ਛੱਤ ਤੇ ਚਾਹ ਪਾਣੀ ਪੀਣ ਲਈ, ਕੱਪੜੇ ਧੋਂਦੇ ਪਏ ਸੀ।
ਅੱਜ ਅਸੀਂ ਟਿੱਕੀਆਂ ਬਣਾਉਣੀਆਂ ਨੇ।
ਇਹ ਨੰਨੂ ਕਿਉਂ ਰੋਂਦੀ ਪਈ ਸੀ?
ਓਰੀਓ ਬਿਸਕੁਟ ਵਾਸਤੇ। ਹੁਣ ਕਹਿੰਦੀ ਦਾਦੂ ਚੱਲ ਬਿਸਕੁਟ ਲੈਣ, ਚੱਲ ਬਿਸਕੁਟ।
ਕਹਿੰਦੀ ਪੂਰਾ ਡੱਬਾ ਲੈਣਾ ਹੈ ਓਰੀਓ ਬਿਸਕੁਟ ਦਾ।
ਹੋਰ ਡੱਬਾ ਹੀ ਲੈਣਾ ਪੂਰਾ।
ਫਿਰ ਐ ਵੀ ਨਹੀਂ ਵੀ ਚੱਲ ਥੋੜੇ ਕੁ ਦਿਨ ਕੱਢ ਲੇਗੀ।
ਹੁਣ ਗਏ ਨੇ ਬੇਕਰੀ ਤੇ ਲੈਣ ਕੇ ਦੇਣ, ਪਤਾ ਨਹੀਂ ਹੁਣ ਕੀ ਹਿਸਾਬ
ਅੱਛਾ, ਤੇ ਇਹ ਖਲਾਰਾ ਪਾਇਆ ਹੋਇਆ ਇਹਨਾਂ ਨੇ ਉਹ ਸਾਹਮਣੇ, ਭਾਂਡੇ ਸੁੱਕ ਗਏ ਨੇ।
ਲੈ ਕੇ ਦੇਣਗੇ। ਉਹ ਭਾਂਡੇ ਦੇ ਵੇਲੇ ਖਲਾਰੇ ਇਕੱਠੇ ਕੀਤੇ। ਹੁਣ ਕਹਿ ਅੱਗ ਬਾਲਦੀ ਵੀ ਆਟਾ ਲਿਆਈ ਪਰਾਤ ਵਿੱਚ।
ਤੋੜ ਵੀ ਗਈ ਏ। ਤੋੜ ਗਈ ਏ?
ਕੁਛ ਤੋੜ ਵੀ ਦਿੱਤੇ ਨੇ।
ਨਹੀਂ, ਆਟਾ ਪਰਾਤ ਵਿੱਚ ਲਿਆ ਕੇ ਗੁੰਨੇ ਆਟਾ ਗੁੰਦੀ ਪਈ ਸੀ, ਪਤਾ ਨਹੀਂ ਸੁੱਟ ਗਈ ਕਿਤੇ ਆਟਾ।
ਹਾਂ,
ਵੇਖੀ ਆਟਾ ਉੱਥੇ ਹੀ ਪਰਾਤ।
ਵੇਖਨੀ ਆ।
ਮੁਸਕਾਨ ਨੂੰ ਪਤਾ ਹੈ।
ਤੇ ਇੱਧਰ ਮੰਮੀ ਕੇ ਕੱਪੜੇ ਧੋਣ ਲੱਗੇ ਹੋਏ ਸੀ, ਸ਼ਬਰੀਤ ਨਾਲ ਲੱਗੀ ਹੋਈ ਹੈ।
ਬੜਾ ਤੰਗ। ਹੋਰ
ਤੇ ਡੈਡੀ ਗਏ ਹੋਏ ਨੇ, ਫਿਰ ਸਮਾਨ ਮੰਨੀ ਲੈ ਕੇ ਆਏਗਾ।
ਦਵਾਈ ਲੈਣ ਗਏ ਨੇ, ਮੰਨੀ ਆਵਣ ਲੱਗਾ ਏ।
ਅੱਛਾ,
ਉਹ ਤਾਂ ਦਵਾਈ ਲੈਣ ਗਏ, ਨਾਲੇ ਕਹਿੰਦੇ ਇਹਨੂੰ ਓਰੀਓ ਲਿਆ ਕੇ ਦਿਆਂ।
ਤੇ ਹੁਣ ਇੱਧਰ ਲੈ ਕੇ ਆਈ ਓਰੀਓ,
ਓਰੀਓ ਦਾ ਪੂਰਾ ਪੈਕਟ।
ਪੂਰਾ ਪੈਕੇਟ ਲੈ ਕੇ ਆਏ ਆ। ਤੇ ਹੁਣ ਕਿੰਨੇ ਦਿਨ ਕੱਢਣੇ ਨੇ?
ਬਸ ਪੂਰੇ 100 ਦਿਨ।
ਮੈਂ ਹੁਣ ਆਰਾਮ ਨਾਲ ਖਾਈ, ਠੀਕ ਹੈ? ਥੋੜਾ ਥੋੜਾ, ਰੋਜ਼ ਨਹੀਂ ਖਾਣਾ, ਨਾਲੇ ਕਦੇ ਕਦੇ ਖਾਣਾ। ਡੈਡੀ ਪਾਣੀ ਦੇ ਰਹੇ ਨੇ ਫੁੱਲਾਂ ਨੂੰ, ਫੁੱਲ ਵਾਹਵਾ ਖਿੜੇ ਹੋਏ ਨੇ।
ਇਹ ਪੁਦੀਨਾ ਕੱਟੋ ਕੈਂਚੀ ਨਾਲ।
ਇਹ ਹੈ ਨਾ ਪੁਦੀਨਾ,
ਆਹ ਪੁਦੀਨਾ ਟੋਕਰੀ ਵਾਲਾ, ਇਹ ਕੱਟ ਕੇ ਚੰਗੀ ਤਰ੍ਹਾਂ ਲੈ ਜਾਓ ਥੱਲੇ, ਤਾਂ ਫੈਲਣਾ ਜ਼ਿਆਦਾ ਇਹਨੇ ਟੋਕਰੀ ਹੋਰ ਥੱਲੇ ਦੇ ਕੈਂਚੀ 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 ਨਾਲ ਕੱਟੇ।
ਉਹ ਲੈ ਕੇ ਆਨੇ ਆ ਕੋਈ ਚਾਕੂ ਚੁੱਕੂ। ਇੱਧਰ ਮੰਮੀ ਇਹ ਅੱਗ ਲੱਗੀ ਬਾਲਣ। ਹਾਂ, ਇਹ ਰੱਖ ਤੇ ਨੇ ਇਹਨੇ ਕਾਗਜ਼ ਕੂਗਜ਼,
ਕੋਈ ਗੱਲ ਨਹੀਂ, ਰਹਿਣ ਦੇ ਤੂੰ, ਕੁਛ ਨਹੀਂ ਹੁੰਦਾ। ਜਾ
ਇਹ ਤੀਲੀ ਲੱਗੀ ਲਾਣ।
ਤੂੰ ਜਾ
ਤੁਸੀਂ ਖੇਡਣ।
ਬਾਲ ਅੱਗ ਬਾਲ ਬਾਲ ਕਹਿੰਦੇ ਕਿ ਬਲਣੀ ਆ।
ਮੇਰੀ ਗੱਲ ਸੁਣ, ਜੇ ਇਹ ਲੱਗ ਜਵੇ ਫੇਰ ਹੱਥ ਨੂੰ। ਇਹ ਵੇਖ ਲਓ ਇੱਧਰ,
ਦੀਪਕ ਲੈ ਕੇ ਜੋੜ ਬਣਾ ਵਾਲਿਓ, ਦੀਪਕ ਲੈ ਕੇ ਜੋੜ ਬਣਾ ਪਾ।
ਓਏ ਅਜੇ ਤੇ ਨਹੀਂ ਬਣਾਇਆ ਬਾਹਰ ਨਹੀਂ
ਸੱਚੀ ਦੀ ਅੱਗ ਬਾਲ ਕੇ ਬਹਿ ਗਈ ਏ। ਉਹ ਧੂੰਆਂ ਉੱਠ ਪਿਆ, ਉਹ ਵਾ ਵਿੱਚ ਪਤਾ ਨੀ ਕੀ ਪਾਉਂਦੀ ਪਈ ਏ। ਇਹ ਤੂੰ ਕੱਲਾ ਢੱਕਣ ਹੀ ਰੱਖਤਾ, ਪਤੀਲਾ ਤੇ ਰੱਖਿਆ ਨੀ ਉੱਤੇ।
ਦੀਪਕ ਲੈ ਕੇ ਚੋਰ ਬਣਾ ਪਾ ਦਿਆਂ ਦੀਪਕ।
ਪਤੀਲੇ ਦਾ।
ਚੱਕੀ ਚੱਕੀ ਚੱਕੀ, ਵੇਖਾਂ ਧੂੰਆਂ ਬਲਦਾ ਪਿਆ। ਐ ਕਾਲੀ ਹੋ ਗਈ।
ਕਲਮ
ਉਹ ਵੇਖੋ ਉੱਧਰ ਅੱਗ ਬਾਲੀ ਹੋਈ।
ਆਗੀ ਤਾਂ ਬਾਹਰ ਹੋਰ ਕੀ ਬਾਹਰ।
ਤੂੰ ਕੀ ਕਰਦਾ ਵੈਸੇ? ਇਹ ਕੀ ਲੈ ਕੇ ਆਇਆ?
ਆਪਾਂ ਅਸੀਂ ਦੋਨੋਂ ਭਰਾ ਭੈਣ।
ਓਏ।
ਉਹਨੇ ਅੱਗ ਬਾਲ ਕੇ ਆਪ ਕਿੱਧਰ ਚਲ ਗਈ ਹੈ?
ਮੈਂ ਨਾ
ਹਾਂ, ਇਹ ਤੇ ਸਾਡੀ ਉਹ ਸਕੂਲ ਦੇ ਵਿੱਚ ਫ੍ਰੀ ਚੈੱਕਅਪ ਸੀ ਦੰਦਾਂ ਦਾ, ਡਾਕਟਰ ਆਏ ਸੀ ਸਪੈਸ਼ਲਿਸਟ ਚੈੱਕ ਕਰਨ ਵਾਸਤੇ।
ਆ ਜਾ ਨੰਨੂ। ਏ
ਤੇ ਕੀ ਦੱਸਿਆ ਮੰਗੂ ਤੈਨੂੰ?
ਔਰ ਬਸ ਟੋਰਚ ਪਾਈ, ਸੋ ਮੈਂ ਏਦਾਂ ਟੀਟ ਕੀਤਾ ਤਾਂ ਫਿਰ ਉਹਨਾਂ ਨੇ ਦੇਖ ਲਿਆ।
ਹਾਂ,
ਫਿਰ ਐਵੇਂ ਉਹਨਾਂ ਨੇ ਕਿਹਾ ਕਿ ਮੇਰੇ ਦੰਦ ਤੇ ਟੀਤ ਹੈ, ਰੋਜ਼ ਬਰਸ਼ ਕਰਨਾ, ਮੇਰੇ ਵੀ ਕਿਹਾ ਸੀ।
ਕੀ ਕਿਹਾ ਉਹਨਾਂ ਨੇ? ਹੈਂ, ਤੈਨੂੰ ਕੀ ਕਿਹਾ ਸੀ?
ਆਹ ਥੱਲੇ ਵਾਲੇ ਦੰਦ ਤੇ ਔਰ ਇੱਕ ਸਟੈਪਲਰ ਵੀ ਲਗਾਤਾ, ਬਟ ਉਹ ਮਿਟ ਗਿਆ।
ਅੱਛਾ, ਇਹ ਲਗਾਇਆ ਸੀ, ਠੀਕ ਹੈ।
ਮੇਰੇ ਵੀ ਰੈੱਡ ਰੈੱਡ ਲਾਇਆ ਸੀ ਲੇਕਿਨ ਉਹ ਮਿਟ ਗਿਆ।
ਤੇ ਇਹਨੇ ਤੇ ਧੋਤਾ ਵੈ। ਕੀ ਕਿਹਾ ਸੀ, ਮੈਨੂੰ ਸਮਝ ਨਹੀਂ ਆਈ।
ਮੈਂ ਤਾਂ ਉਹਨਾਂ ਨੇ ਨਾ ਕਿਹਾ ਸੀਗਾ ਕਿ ਰੋਜ਼ ਬਰਸ਼ ਕਰਨਾ ਹੈ।
ਰੋਜ਼ ਬਰਸ਼ ਕਰਨਾ, ਓਦਾਂ ਤੇਰੇ ਟੀਥ ਸਹੀ ਨੇ?
ਹਾਂ,
ਤੂੰ ਦੱਸ ਨਨੂ, ਤੈਨੂੰ ਕੀ ਕਿਹਾ ਸੀ?
ਔਰ ਇੱਕ ਸੇਡੀ ਵੀ ਰੋਜ਼ ਬਰਸ਼ ਕਰਨਾ ਹੈ।
ਮੈਨੂੰ ਵੀ ਕਿਹਾ ਸੀ।
ਤੇ ਨੀਚੇ ਵਾਲੇ ਟੀਥ ਦੇ ਵਿੱਚ ਗੜਬੜ ਦੱਸੀ ਏ?
ਹਾਂਜੀ, ਅਸੀਂ ਨਾ ਜਾ ਰਹੇ ਹਾਂ ਖੇਡਣ।
ਕੀ ਕਿਹਾ ਹੈ? ਇਹਨੂੰ ਦੱਸਿਆ ਨੰਨੂ ਨੂੰ ਨੀਚੇ ਵਾਲੇ ਦੰਦ ਦੇ ਵਿੱਚ ਕੀੜਾ ਲੱਗਿਆ ਹੋਇਆ ਨੀਚੇ।
ਦੰਦ ਇਹਦੇ ਖਰਾਬ ਨੇ। ਹਾਂ, ਕੀੜਾ ਲੱਗਾ ਹੈ। ਖਾ ਲਾ ਕੇ।
ਤੇ ਮੈਂ ਹੁਣ ਮੰਨੀ ਦਾ ਵੇਟ ਕਰਨੀ ਵੀ ਉਹਨੇ ਜਾਣਾ ਤੇ ਸਮਾਨ ਸਮੂਨ ਲੈ ਕੇ ਆਣਾ। ਉਹ ਆਏਗਾ ਤੇ ਫਿਰ ਲੈ ਕੇ ਆਏਗਾ ਸਮਾਨ ਜਾ ਕੇ। ਕੁਛ ਸਮਾਨ ਹੈ ਨਹੀਂ ਆਪਣੇ ਕੋਲ, ਕੁਛ ਹੈਗਾ ਜਿੰਨਾ ਕੁ ਹੈਗਾ ਸੀ ਉਹ ਮੈਂ ਵਰਤ ਲਿਆ।
ਇਹ ਸੱਚ ਰਿਫਾਈਂਡ ਵੀ ਮੰਗਾਉਣਾ ਉਹਨਾਂ ਟਿੱਕੀਆਂ ਵਾਸਤੇ, ਹਨਾ?
ਹਾਂ, ਰਿਫਾਈਨਡ
ਅਲਾ ਤੇਰੀ ਚਾਪਤੀ
ਤੇ ਹੋਰ ਵੀ ਥੋੜਾ ਬਹੁਤਾ ਸਮਾਨ ਲਿਖਿਆ ਹੋਇਆ। ਤੇ ਇੱਕ ਤਾਂ ਇਮਲੀ ਦੀ ਚਟਣੀ ਨਹੀਂ ਮਿਲਦੀ ਵੀ ਕਿੱਧਰੋਂ ਵੀ।
ਤੇ ਇਮਲੀ ਮੰਗਾ ਲਓ ਥੋੜੀ ਜਿਹੀ।
ਇਮਲੀ ਮੰਗਾ ਕੇ ਫਿਰ ਮੈਂ ਸੋਚਨੀ ਆ ਵੀ ਘਰੇ ਬਣਾ ਲੈਣੇ ਹਨਾ।
ਉਹਨੂੰ ਕਾੜ ਲਓ ਨਾ ਤੇ ਗੁੜ ਪਾ ਕੇ।
ਹਾਂ, ਪਰ ਇਮਲੀ ਚਾਹੀਦੀ ਹੈ, ਇਮਲੀ ਮੰਗਾ ਦਿਓ ਫਿਰ ਬਣਾਉਣੀ ਆ। ਜੇ ਨਾ ਮਿਲੀ ਫਿਰ ਬਣਾਉਣੀ ਪੈਣੀ, ਘਰੇ ਬਣਾ ਲੈਣੇ ਆ ਫਿਰ ਆਪਾਂ।
ਪੁਦੀਨਾ ਮੈਂ ਕਿਹਾ ਤੋੜ ਲਓ, ਹਰੀ ਚਟਣੀ ਵੀ ਬਣਾ ਲਓ ਘਰੇ ਹੀ।
ਹਾਂ, ਉਹ ਵੀ ਬਣਾ ਲੈਣੇ ਆ।
ਪਤਲੀ ਜੀ ਵਿੱਚ ਉਹ ਜਿਵੇਂ ਚਟਣੀ ਨਹੀਂ ਬਣਾਈ ਦੀ ਪੁਦੀਨੇ।
ਠੀਕ ਹੈ, ਮੰਨੀ ਆ ਗਿਆ ਨੀਚੇ?
ਜਾਓ ਤੁਸੀਂ ਬੋਲਦੇ ਥੱਲੇ।
ਹਾਂਜੀ, ਤੇ ਹੁਣ ਬਣਨ ਲੱਗੀ ਹੈ ਆਲੂ ਦੀ Tikki, ਉਹ ਵੀ ਦੋ ਤਰ੍ਹਾਂ ਦੀ। ਪਹਿਲਾਂ ਮੈਂ ਸੋਚਿਆ ਸੀ ਵੀ ਸਿਰਫ ਉਹੀ ਬਣਾਉਂਦੇ ਆ ਵੀ ਕੱਚੇ ਆਲੂ ਦੀ Tikki, ਪਰ ਇਹ ਕਹਿੰਦੇ ਵੀ ਨਹੀਂ ਮੈਂ ਨਹੀਂ ਖਾਣੀ। ਫਿਰ ਮੈਂ ਨਾਲ ਉਬਾਲ ਕੇ ਆਪਸ਼ਨਲ ਰੱਖ ਲਈ ਵੀ ਜੇ ਉਹ ਨਾ ਸਹੀ ਲੱਗੀ ਤੇ ਉਹ ਖਾ ਲੈਣਗੇ। ਤਾਂ ਕਰਕੇ ਹੁਣ ਸਭ ਤੋਂ ਪਹਿਲਾਂ ਮੈਂ ਇੱਕ ਤਾਂ ਤੈਨੂੰ ਬੁਲਾਉਣਾ ਪੈਂਦਾ। ਮੈਂ ਇਹ ਆਲੂ ਜਿਹੜੇ ਨੇ ਕੱਦੂਕਸ ਕਰ ਲਏ ਨੇ ਤੇ ਇਹ ਜਿਹੜੇ ਮੈਂ ਉਬਾਲ ਕੇ ਰੱਖੇ ਨੇ, ਇਹਨਾਂ ਦੀ ਅਲੱਗ ਬਣਾਵਾਂਗੀ। ਇਹਦੀ ਤੇ ਤੁਸੀਂ Recipe ਪਹਿਲਾਂ ਵੇਖੀ ਹੋਈ ਹੈ, ਇਹਨੂੰ ਸਾਈਡ ਤੇ ਕਰ ਦਿੰਦੇ ਆ। ਹੁਣ ਇਹਦੀ ਦੇਖੋ, ਜੇ ਉਹਦੀ ਕਿਸੇ ਨੇ ਨਹੀਂ ਦੇਖੀ ਉਹ ਜਾਓ ਵਾਪਸ ਸਾਡੇ ਵਲੋਗ ਦੇਖੋ, ਵੀਡੀਓਜ਼, ਤੇ ਉਹਨਾਂ 'ਚ ਪਤਾ ਲੱਗ ਜੂਗੀ। ਤੇ ਹੁਣ ਸਭ ਤੋਂ ਪਹਿਲਾਂ ਮੈਂ ਇਹਨੂੰ ਧੋ ਲਾਂਗੀ ਇਹ 'ਚ ਪਾ ਕੇ।
ਇੱਧਰ ਆਇਆ, ਇੱਧਰ ਜਿਆਦੀ ਉਹ ਨਾ ਫੜ ਤੂੰ। ਤੇ ਮੁਸਕਾਨ ਲੱਗੀ ਵੀਡੀਓ ਬਣਾਉਣ, ਉੱਪਰ ਉੱਪਰ ਜਾ ਕੇ ਚੁੱਕ ਕੇ ਛੇੜਿਆ ਨਾ ਕਰ ਫੋਨ ਨੂੰ। ਤੇ ਇੱਧਰ ਇਹੀ ਹਾਂ, ਤੇ ਇਹਨੂੰ ਚੰਗੀ ਤਰ੍ਹਾਂ ਮੈਂ ਧੋ ਲੈਣਾ ਪਹਿਲਾਂ, ਇੱਕ ਦੋ ਪਾਣੀ ਕੱਢ ਲੈਣੇ ਆਪਾਂ ਇਹਨੂੰ। ਇਹ ਸਾਡੀਆਂ ਟੂਟੀਆਂ ਹੋ ਗਈਆਂ ਖਰਾਬ, ਕਦੇ ਇਹ 'ਚੋਂ ਪਾਣੀ ਘੱਟ ਆਉਣ ਲੱਗ ਜਾਂਦਾ, ਉਹ 'ਚੋਂ ਤੇਜ਼, ਕਦੇ ਉਹ 'ਚੋਂ ਤੇਜ਼ ਆਉਣ ਲੱਗ ਜਾਂਦਾ, ਇਹ 'ਚੋਂ ਘੱਟ, ਮਤਲਬ ਕਈ ਵਾਰੀ ਉਹ 'ਚੋਂ ਘੱਟ ਆਉਂਦਾ, ਇਹ 'ਚੋਂ ਤੇਜ਼ ਆਉਂਦਾ। ਇਹ ਵੀ ਗੇਮ ਜੀ ਖੇਡਦੀਆਂ ਨੇ ਇੱਕ ਤਰ੍ਹਾਂ ਦੀ। ਤੇ ਸ਼ਬਰੀਤ ਇੱਧਰ ਨਿੰਬੂ ਪਾਣੀ ਬਣਾਉਂਦੀ ਪਈ ਹੈ। ਬਣ ਗਿਆ?
ਹੂੰ।
ਉਹ ਨਿੰਬੂ ਪਾਣੀ ਬਣਾਉਂਦੀ ਪਈ ਹੈ ਤੇ ਮੈਂ ਇੱਧਰ ਲੱਗੀ ਹੋਈ ਹਾਂ। ਹੁਣ ਇਹਨਾਂ ਨੂੰ ਆਪਾਂ ਇੱਧਰ ਵਿਖਾ, ਹੁਣ ਇਹਨਾਂ ਨੂੰ ਨਾ ਨਿਚੋੜ ਕੇ ਆਪਾਂ ਕੱਢ ਲੈਣਾ ਦੂਜੇ ਭਾਂਡੇ 'ਚ ਐਦਾਂ।
ਉਹ ਮੰਮੀ ਨੂੰ ਪਾਣੀ ਕੌਣ ਫੜਾ ਕੇ ਆਉਣਾ?
ਮੁਸਕਾਨ
ਮੰਮੀ ਨੇ ਫੜਾਇਆ।
ਰੁਕ ਜਾ, ਸਿੰਪਲ ਬਣਾਇਆ ਮੰਮੀ ਦਾ।
ਮੰਮੀ ਤੋਂ ਬਾਅਦ।
ਆਲੂ ਫਿਰ ਵੀ ਥੋੜਾ।
ਪਰ ਮੇਰਾ ਮਨ ਸੀ ਇਹ ਜਿਹੜੀਆਂ ਮਤਲਬ ਜਿਹੜਾ ਮੈਂ ਕੱਦੂਕਸ ਕੀਤਾ ਮਤਲਬ ਏਦਾਂ, ਤੇ ਉਹ ਵਾਲੀ Tikki ਖਾਣ ਦਾ, ਕਿਉਂਕਿ ਇਹ ਕਰੰਚੀ ਬਣਦੀ ਜ਼ਿਆਦਾ। ਬਾਕੀ ਹੁਣ ਵੇਖੋ ਆਪਣੇ ਤੋਂ ਬਣਦੀ ਕਿ ਨਹੀਂ ਬਣਦੀ, ਟਰਾਈ ਕਰਕੇ ਵੇਖਦੇ ਆ। ਪਰ ਇਹ ਸੌਖੀ ਬਣ ਜਾਂਦੀ ਵੈਸੇ ਜਿਹੜੀ ਕੱਦੂਕਸ ਕੀਤੀ ਹੁੰਦੀ ਹੈ। ਚਲ ਇਹ ਮੈਂ ਬਹੁਤ ਥੋੜੀਆਂ ਬਣਾਉਣੀਆਂ ਨੇ ਕਿਉਂਕਿ ਪਤਾ ਨਹੀਂ ਐਕਸਪੈਰੀਮੈਂਟ ਇਹ ਵੀ ਸਹੀ ਹੁੰਦੀਆਂ ਕਿ ਨਹੀਂ ਹੁੰਦੀਆਂ, ਪਤਾ ਨਹੀਂ। ਬਸ ਕਰਕੇ ਦਿਖਾ।
ਭਾਂਡੇ ਜੁੱਠੇ ਕਰ ਕਰ ਢੇਰ ਲਾਤਾ।
Don't worry, ਮੰਜਵਾ ਦੇਂਗੇ। ਚੱਲ ਇਹਨੂੰ ਉੱਪਰ ਹੀ ਰੱਖ ਲੈਂਦੇ ਹਾਂ, ਚਾਹੀਦਾ ਕਰ ਦੋ ਬੰਦ। ਹਾਂਜੀ, ਤੇ ਹੁਣ ਕੰਮ ਬਹੁਤ ਜ਼ਿਆਦਾ ਵੱਧ ਗਿਆ ਕਿਉਂਕਿ ਇਮਲੀ ਦੀ ਚਟਨੀ ਨਹੀਂ ਮਿਲੀ ਹੈਗੀ ਤੇ ਫਿਰ ਮੈਂ ਇਮਲੀ ਮੰਗਵਾ ਲਈ। ਤੇ ਹੁਣ ਚਟਨੀ ਆਪਾਂ ਨੂੰ ਖੁਦ ਬਣਾਉਣੀ ਪੈਣੀ ਹੈ। I hope ਵਧੀਆ ਬਣੇ, ਪਹਿਲੀ ਵਾਰ ਬਣਾਉਣੀ ਹੈ। ਤੇ ਇਮਲੀ ਨੂੰ ਮੈਂ ਭਿਗੋ ਕੇ ਰੱਖਤਾ ਗਰਮ ਪਾਣੀ ਦੇ ਵਿੱਚ। ਉਦੋਂ ਤੱਕ ਮੈਂ ਇੱਧਰ ਮਿਕਸਚਰ ਤਿਆਰ ਕਰ ਲੈਂਦੀ ਹਾਂ ਇਹਨਾਂ ਦਾ। ਤੇ ਇਹ ਮੈਂ ਦਾਲ ਜਿਹੜੀ ਚਣਿਆਂ ਦੀ ਦਾਲ ਹੁੰਦੀ ਹੈ ਉਹਨੂੰ ਭੇ ਕੇ ਰੱਖਿਆ ਸੀ ਤੇ ਹੁਣ ਗ੍ਰਾਈਂਡ ਕਰਤਾ। ਕਰਕੇ ਉਹਨਾਂ ਦੇ ਵਿੱਚ ਵੇਸਣ ਮਿਕਸ ਕਰਨਾ ਤੇ ਗ੍ਰਾਈਂਡ, ਤੇ ਥੋੜ੍ਹੇ ਬਹੁਤੇ ਇਹ ਮਸਾਲੇ ਐਡ ਕਰਨੇ ਨੇ, ਨਮਕ, ਲਾਲ ਮਿਰਚ, ਗਰਮ ਮਸਾਲਾ, ਚਾਟ ਮਸਾਲਾ, ਅਮਚੂਰ, ਤੇ ਉਹ ਐਡ ਕਰਕੇ ਜਾਨੂੰ ਮੈਂ ਇਹਨਾਂ ਦਾ ਦੋਵਾਂ ਦਾ ਮਿਕਸਚਰ ਬਣਾ ਲੈਂਦੀ ਹਾਂ। ਇਹਦੇ ਵਿੱਚ ਸਿਰਫ ਅਲੱਗ ਚੀਜ਼ ਇੱਕ ਅਰਾਰੋਟ ਪੈਣਾ ਤੇ ਬਾਕੀ ਸਾਰੇ ਮਸਾਲੇ ਉਹੀ ਸੇਮ ਪੈਣੇ ਨੇ। ਨਾਲ ਨਾਲ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਹਾਂਜੀ, ਤੇ ਹੁਣ ਇੱਧਰ ਮੈਂ ਇਹਨਾਂ ਦਾ ਮਿਕਸਚਰ ਤਿਆਰ ਕਰ ਲਿਆ ਤੇ ਨਾਲ ਤੇਲ ਰੱਖਤਾ। ਤੇ ਇੱਧਰ ਨਾਲ ਮੈਂ ਇਹਦਾ ਇਮਲੀ ਦਾ ਬਣਾਉਂਦੀ ਪਈ ਸੀ। ਇਮਲੀ ਨੂੰ ਮੈਂ ਚੰਗੀ ਤਰ੍ਹਾਂ ਮੈਸ਼ ਕਰਕੇ ਛਾਣ ਲਿਆ। ਐਡੀ ਦੂਰ ਕਿਉਂ ਲੈ ਕੇ ਗਈ ਹੈ? ਮੈਂ ਖਾ ਲਿਆ ਇੱਧਰ। ਤੇ ਹੁਣ ਇਹ ਮੈਂ ਇਹਨੂੰ ਪੁਣਨੀ ਪਈ ਆ। ਹਾਂਜੀ, ਹੁਣ ਇੰਨਾ ਸੁੱਟਣਾ ਪੈਣਾ ਹੈ।
ਸੌਪ।
ਹਾਂਜੀ, ਤੇ ਹੁਣ ਇਹ ਸਮਾਨ ਪੈਣਾ ਗੁੜ, ਚੀਨੀ, ਦੇਗੀ ਮਿਰਚ, ਕਾਲਾ ਨਮਕ, ਸਿੰਪਲ ਨਮਕ, ਲਾਲ ਮਿਰਚ ਤੇ ਜੀਰਾ। ਹੁਣ ਇਹ ਸਭ ਆਪਾਂ, ਇਹ ਮੈਂ ਪਾਣੀ ਛਾਣ ਲਿਆ ਸੀ ਉਹਦਾ ਇਮਲੀ ਦਾ, ਇਹ ਮੈਂ ਗੁੜ ਪਾ ਤਾ ਵਿੱਚ ਤੇ ਇਹ ਜੀਰਾ ਪਾ ਤਾ ਥੋੜਾ ਜਿਹਾ, ਥੋੜਾ ਹੀ ਪਾਉਂਦੀ ਹਾਂ ਹੈ ਨਾ ਜੀਰਾ। ਤੇ ਬਾਕੀ ਸਮਾਨ ਇਹ ਜੀਰਾ ਫੜੀ ਜ਼ਿਆਦਾ ਪੈ ਜਾਣਾ, ਸਵਾਦ ਨਾ ਲੱਗੇ ਤਾਂ ਫਾਇਦਾ ਕੀ ਹੈ ਨਾ। ਚਲੋ, ਤੇ ਇਹ ਸਾਰਾ ਸਮਾਨ ਮੈਂ ਇਹਦੇ ਵਿੱਚ ਪਾ ਕੇ ਹੁਣ ਇਹਨੂੰ ਆਪਾਂ ਰਿੱਝਣ ਦੇਣਾ ਜਦੋਂ ਤੱਕ ਇਹ ਇੱਕਦਮ ਗਾੜੀ ਨਹੀਂ ਹੋ ਜਾਂਦੀ। ਠੀਕ ਹੈ ਜੀ, ਹੁਣ ਇਹਨੂੰ ਰਿੱਝਣ ਦੇਈਏ। ਤੇ ਆਪਾਂ ਆ ਜਾਈਏ ਇੱਧਰ, ਇਹਦੇ ਨੀਚੇ ਹੀ ਪਿਆ ਵੇ, ਇੱਥੇ ਬੈਠ ਜਾ, ਖੜਿਆ ਨਹੀਂ ਜਾਂਦਾ ਪਿਆ ਹੁਣ। ਫਿਰ ਹੁਣ ਇਹ ਜਿਹੜਾ ਮਿਕਸਚਰ ਬਣਾਇਆ ਸੀ, ਇਹਦੇ ਵਿੱਚ ਦਾਲ ਤੇ ਵੇਸਣ ਤੇ ਆਲੂ ਤੇ ਬਾਕੀ ਸਾਰੇ ਸਪਾਈਸਿਸ ਪਾਏ ਹੋਏ ਨੇ, ਸਿੰਪਲ ਜਿਹੜੇ ਆਪਣੇ ਘਰ ਦੇ ਵਿੱਚ ਅਵੇਲੇਬਲ ਹੁੰਦੇ, ਕੁਝ ਖਾਸ ਨਹੀਂ ਪਾਇਆ। ਹੁਣ ਥੋੜਾ ਜਿਹਾ ਅਰਾਰੋਟ ਮੈਂ ਇਹਦੇ ਵਿੱਚ ਮਿਕਸ ਕਰ ਦੇਣਾ। ਜ਼ਿਆਦਾ ਟਾਈਮ ਤੇ ਉਹ ਬਣਨ ਨੂੰ ਲੱਗਣਾ ਹੈ ਸੌਸ, ਹਨਾ। ਤੇ ਹੁਣ ਇਹਦੀਆਂ ਮੈਂ ਛੋਟੀਆਂ ਛੋਟੀਆਂ ਟਿੱਕੀਆਂ ਜਿਹੀਆਂ ਬਣਾ ਕੇ ਰੱਖ ਲੈਂਦੇ ਹਾਂ। ਇਹ ਦਹੀਂ ਮੈਨੂੰ ਇੱਕ ਪਲੇਟ ਦਿੱਤੀ।
ਉਹ ਜੀਰਾ ਪਿਆ ਦੋ ਹੋ ਗਿਆ ਫਿਰ।
ਫੜਾਈ।
ਕਿਹੜੀ ਪਲੇਟ ਚਾਹੀਦੀ?
ਜੇ ਐ
ਸਿੰਪਲ ਦੇ ਜਿਹੜੇ ਮਰਜ਼ੀ ਦੇ ਦਿਓ।
ਇਹ 'ਚ ਮਾੜਾ ਜਿਹਾ ਤੇਲ ਲਾਉਣਾ ਪੈਣਾ।
ਗੈਸ ਤੇਜ਼ ਕਰੋ ਤਾਂ ਹੀ ਤੇਲ ਸੜੇਗਾ, ਫਿਰ ਕੱਚਾ ਰਹਿ ਜਾਏਗਾ।
ਅਜੇ ਥੋੜੀ ਵਿੱਚ ਪਾਣੀ ਨੇ ਮੈਂ ਕੁਝ
ਮਤਲਬ ਕਿ ਕਰ ਦੋ ਨਾ, ਸੜੇਗਾ ਫਿਰ ਤੇ ਮਿੰਟ ਲੱਗੂਗਾ।
ਉਹ ਤੇ ਹੈ।
ਤੇਜ਼ ਕਰ ਦੋ। ਕੌਣ ਹੈ?
ਪਾਪਾ, ਤੇਰੇ ਪਾਪਾ ਆਏ ਹੋਣੇ। ਮੇਰੇ ਪਾਪਾ ਆਏ, ਤੇਰੇ ਭਾਜੀ ਆਏ ਹੋਣੇ ਨੇ। ਇੱਧਰ ਚਟਣੀ ਉਬਾਲੇ ਮਾਰ ਰਹੀ ਹੈ ਤੇ ਇਹ ਮੈਂ ਵਿੱਚ ਟਿੱਕੀਆਂ ਇਹਦੇ ਪਾ ਦਿੱਤੀਆਂ ਨੇ। ਵੇਖੋ ਹੁਣ ਵਾਹਿਗੁਰੂ ਜੀ ਦਾ ਨਾਮ ਲੈ ਕੇ। ਚੱਲ ਬਸ, ਬਹੁਤ ਨੇ ਹਨਾ ਅਜੇ। ਚਲ ਕਰ ਦੇ ਬੰਦ। ਹਾਂਜੀ, ਤੇ ਹੁਣ ਇੱਧਰ ਐਨ ਬਿਲਕੁਲ ਪਰਫੈਕਟ ਜਿਹੜੀਆਂ ਆਪਣੀਆਂ ਟਿੱਕੀਆਂ ਨੇ ਨਾ, ਉਹ ਐਨ ਤਿਆਰ ਹੋ ਚੁੱਕੀਆਂ। ਇਹ ਹੋ ਗਈਆਂ ਤਿਆਰ। ਤੇ ਹੁਣ ਮੈਂ ਤੋਂ ਬਾਅਦ ਚ ਪਹਿਲਾਂ ਇਹ ਵਾਲੀਆਂ ਪਾਵਾਂਗੀ ਜਿਹੜੀਆਂ ਕੱਚੇ ਆਲੂ ਦੀਆਂ ਸੀ, ਉਹ ਵੇਖਦੇ ਹੁਣ ਟਰਾਈ ਕਰਕੇ ਵੀ ਕਿੱਦਾਂ ਦੀਆਂ ਬਣਦੀਆਂ। ਵੈਸੇ ਇਹ ਪਾਣੀ ਪਾਣੀ ਜਿਹਾ ਛੱਡ ਗਿਆ, ਪਤਾ ਨਹੀਂ ਕੀ ਸੀ ਇਹਦੇ ਵਿੱਚ। ਵਾਹਿਗੁਰੂ ਸੱਚੇ ਪਾਤਸ਼ਾਹ ਬਾਬਾ ਜੀ, ਠੀਕ ਹੋਣਾ ਵੀ ਵਧੀਆ। ਚਲੋ ਤੇ ਇੱਧਰ ਚਟਨੀ ਵੀ ਲਗਭਗ ਇਹ ਵੇਖੋ ਗਾੜੀ ਹੋ ਚੁੱਕੀ ਹੈ ਨਾ। ਮੈਂ ਹਲਵਾਈ ਦਾ ਕੰਮ ਹੀ ਨਾ ਖੋਲਾਂ।
ਬਸ ਰਹਿਣ ਦੋ, ਇੰਨਾ ਵੀ ਨਹੀਂ ਆਉਂਦਾ।
ਹਾਂਜੀ, ਤੇ ਹੁਣ ਇਹ ਚਟਨੀ ਹੋ ਚੁੱਕੀ ਹੈ, ਸੌਸ ਰੈਡੀ। ਤੇ ਇਹ ਦੇਖੋ ਇਹਦਾ, ਜਦੋਂ ਇਹ ਐਦਾਂ ਹੋਣ ਲੱਗ ਜਾਵੇ ਨਾ ਐਦਾਂ, ਇਹਦਾ ਮਤਲਬ ਵੀ ਬਣ ਗਈ ਹੈ।
ਐਸੇ ਤੇ ਕੇਲਾ ਵੀ ਮੰਗਾ ਲੈਣਾ ਸੀ। ਬਨਾਨਾ ਮੰਗਾ ਲੈਣਾ ਸੀ ਇੱਕ।
ਤੇ ਇਹ ਚਟਨੀ ਹੋ ਗਈ ਰੈਡੀ, ਹੁਣ ਇਹਨੂੰ ਮੈਂ ਬੰਦ ਕਰ ਦਿੰਨੀ ਆ।
ਉਹ ਸੜ ਨਾ ਜਾਣਾ। ਬੰਦ ਕਰ ਦੇ ਬਸ।
ਹਾਏ ਜਲ ਗਈਆਂ। ਤੇ ਇਹਨਾਂ ਨੂੰ ਮੈਂ ਥੋੜਾ ਜਿਹਾ ਸ਼ੈਲੋ ਫਰਾਈ ਕਰਨ ਲੱਗੀ ਹਾਂ।
ਇਹਨੂੰ ਚੱਕ ਦੋ ਨਾ ਸਿੱਧੋ।
ਕਰ ਦੇ, ਪਲਟ ਦੇ ਮਾੜੀਆਂ ਜਿਹੀਆਂ। ਤੇ ਇੱਧਰ ਜਿਹੜੀਆਂ ਕੱਦੂਕਸ ਕੀਤੀਆਂ ਹੋਈਆਂ ਸੀ ਇਹ ਉਹ ਨੇ।
ਮੈਂ ਤੋੜ ਛੱਡਣੀ।
ਚੱਲ ਕੁਛ ਨਹੀਂ ਹੁੰਦਾ, ਉਦੋਂ ਵੀ ਮੇਰੇ ਤੋਂ ਟੁੱਟ ਗਈਆਂ ਸੀ।
ਬਸ ਕੱਢਣੀ ਬਾਹਰ ਇਹਨੂੰ।
ਹੈਂ, ਮਾੜੀ ਜਿਹੀ ਸਾਈਡ ਤੋਂ ਦੂਜੇ ਪਾਸੇ ਹੋ ਜਾਣ ਨਾ, ਮੈਂ ਨਾਲ ਧਿਆਨ ਨਹੀਂ ਦਿੱਤਾ।
ਸਾਈਡ।
ਤੇ ਇਹ ਵੀ ਤਕਰੀਬਨ ਬਣ ਚੁੱਕੀਆਂ ਨੇ, ਇਹ ਵਾਲੀਆਂ ਜ਼ਿਆਦੀਆਂ ਸੌਖੀਆਂ ਨੇ ਵੈਸੇ।
ਤੇ ਸ਼ਬਰੀਤ ਕਹਿ ਰਹੀ ਸੀ ਵੀ ਇਹਦੇ ਵਿੱਚ ਮਿੱਠਾ ਘੱਟ ਸੀ ਤੇ ਦੁਬਾਰਾ ਮਿੱਠਾ ਪਾਇਆ ਮੈਂ। ਤੁਸੀਂ ਵੀ ਟੇਸਟ ਕਰਕੇ ਵੇਖ ਲਿਆ ਕਰੋ। ਮੈਨੂੰ ਇਹਦਾ ਇਹ ਫਾਇਦਾ ਹੋ ਗਿਆ ਵੀ ਟੇਸਟ ਕਰਕੇ ਦੱਸ ਦਿੰਦੀ ਵੀ ਇਹ ਚੀਜ਼ ਨਾ ਇਹ ਘੱਟ ਹੈ। ਜਦੋਂ ਇਹ ਕੁਝ ਬਣਾਉਂਦੀ ਹੈ, ਫਿਰ ਮੈਂ ਦੱਸ ਦਿੰਦੀ ਹੁੰਦੀ ਹਾਂ। ਤੇ ਇਹੀ ਫਾਇਦਾ ਹੁੰਦਾ ਇੱਕ ਪਾਰਟਨਰ ਦਾ ਨਾਲ, ਕਿ ਨਹੀਂ? ਤੇ ਇਹ ਜਦੋਂ ਵੀ ਅਸੀਂ ਕੋਈ ਨਾ ਕੋਈ ਚੀਜ਼ ਬਣਾਉਂਦੇ ਹਾਂ ਨਾ, ਅਸੀਂ ਟੇਸਟ ਕਰਵਾਉਂਦੇ ਹਾਂ ਇੱਕ ਦੂਜੇ ਨੂੰ, ਵੇਖਿਓ ਵੀ ਇਹ ਸਹੀ ਹੈ। ਤੇ ਹੁਣ ਇੱਧਰ ਇਹ ਵੀ ਹੋ ਚੁੱਕਿਆ, ਇਹ ਵੀ ਹੋ ਗਈਆਂ ਨੇ ਯਾਰ, ਹਨਾ? ਸਵਾਦ ਬਣੀ ਹੈ। ਮਗਜ਼ ਪਏ ਹੋਣੇ ਨੇ ਇਹ 'ਚ, ਉਹਦੇ ਵਿੱਚ ਸਾਹਮਣੇ ਉਹ ਲਿਆ ਦੇ ਥੋੜੇ ਜਿਹੇ ਮਗਜ਼ ਪਾ ਦਈਏ ਥੋੜੇ ਜਿਹੇ ਵਿੱਚ, ਵਧੀਆ ਲੱਗਣਗੇ। ਤੇ ਇਹ ਮਗਜ਼ ਹੁਣ ਅਸੀਂ ਵਿੱਚ ਐਡ ਕਰਨ ਲੱਗੇ ਹਾਂ ਥੋੜੇ ਜਿਹੇ। ਠੀਕ ਹੈ, ਥੋੜੇ ਜਿਹੇ ਪਾਈ, ਥੋੜੇ ਜਿਹੇ, ਬਸ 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 ਕਰ। ਤੇ ਇਹ ਸਾਡੀ ਹੁਣ ਪ੍ਰੋਪਰ ਸੌਸ ਬਣ ਗਈ। ਕਹਿ ਰਹੇ ਨੇ, ਇਹਨਾਂ ਨੇ ਟੇਸਟ ਕੀਤੀ ਵੀ ਬਹੁਤ ਜ਼ਿਆਦਾ ਸਵਾਦ ਬਣੀ ਹੈ। ਤੇ ਇੱਧਰ ਟਿੱਕੀਆਂ ਵੀ ਬਸ ਰਹਿਣ ਦੋ ਯਾਰ, ਹਜੇ ਤੁਸੀਂ ਟੇਸਟ ਕਰਨਾ ਹੈ।
ਅੱਗ ਲਾਵਾਂ ਕਿ ਨਾ ਲਾਵਾਂ?
ਉਹ ਜੇ ਅੱਖਾਂ ਕਰਨਾ ਨਹੀਂ ਖੋਲ ਨਹੀਂ ਜਾਂਦਾ।
ਆਹੋ, ਸ਼ੁਭਰੀਤ ਕਹਿੰਦੀ ਅਜੇ ਤੁਸੀਂ ਅੱਖਾਂ ਆ ਖੋਲਣੀਆਂ ਨੇ
ਕਿਹੜੀਆਂ ਅੱਖਾਂ ਖੁੱਲੀਆਂ ਨੇ?
ਜਦੋਂ ਉਹਨਾਂ ਨੇ ਟੇਸਟ ਕਰਨੀ Tikki.
ਅੱਖਾਂ ਖੁੱਲ ਗਈਆਂ ਨੇ?
ਉਹ ਐਵੇਂ ਕਰਦੇ ਨੇ ਨਾ।
ਹਾਂ, ਅੱਖਾਂ ਪੂਰੀਆਂ ਖੁੱਲ ਗਈਆਂ। ਇਹ ਤੇ ਆਈ ਹੈ ਫਿਰ, ਜਦੋਂ ਮੂੰਹ 'ਚ ਪੈਣਾ ਹੈ, ਸਵਾਦ ਦਾ ਟੁਕੜਾ ਤੇ ਅੱਖ ਖੁੱਲਣੀ ਹੈ।
ਇਹ ਬੜਾ ਹਸਾਉਂਦੀ ਐ ਐਵੇਂ ਦੀਆਂ ਗੱਲਾਂ ਕਰ ਕਰਕੇ।
ਕੀ ਕਹਿੰਦੀ?
ਕਹਿੰਦੇ ਤੁਸੀਂ ਕਹਿਣਾ ਪੱਗ ਲਾ ਲਾ, ਕਹਿੰਦੀ ਨਾ ਹਜੇ ਤੁਸੀਂ ਅੱਖਾਂ ਖੋਲਣੀਆਂ ਨੇ ਐ ਕਰਕੇ।
ਸਤਿ ਸ੍ਰੀ ਅਕਾਲ ਜੀ, ਗੁੱਡ ਨਾਈਟ, ਗੁੱਡ ਈਵਨਿੰਗ।
ਯਾਰ ਤੇਰੀਆਂ ਗੱਲਾਂ ਹੀ ਐਵੇਂ ਦੀਆਂ ਹੁੰਦੀਆਂ, ਦੱਸੇ ਬਿਨਾਂ ਰਿਹਾ ਨਹੀਂ ਜਾਂਦਾ।
ਸਤਿ ਸ੍ਰੀ ਅਕਾਲ ਜੀ, Good evening.
ਐ ਵੇਖਿਆ ਇੱਧਰ ਕਾਕਾ, ਕਾਕਾ ਸ਼ੱਕ ਵੀ ਆਇਆ ਇੱਕ।
ਗੁੱਡ ਆਫਟਰਨੂਨ। ਲੇਕਿਨ ਹੋਰ ਬਾਕੀ ਨਹੀਂ ਖਾਣਾ।
ਫੜਿਓ।
ਆਲੂ Tikki ਬੈਸਟ।
ਵਾਹ ਜੀ ਵਾਹ।
ਸ਼ਮਰੀਤ, ਇਹਦੇ ਵਿੱਚ ਹੁਣ ਦਹੀਂ ਕੱਢ ਥੋੜੀ ਜੀ
ਲਓ ਜੀ,
ਦਹੀਂ
ਕੋਲ।
ਐਰੇ ਮਨਪ੍ਰੀਤ, ਆਪਾਂ ਮੈਂ ਕਹਿੰਦਾ ਇਹੀ ਕੰਮ ਖੋਲੀਏ, ਛੱਡ ਸਾਰੀਆਂ ਚੀਜ਼ਾਂ ਪੜਾਈਆਂ ਛੜਾਈਆਂ, ਮੈਂ ਕਹਿੰਦਾ ਇਹੀ
ਹੋਰ
ਸਲਾਹ ਕਰ ਲਈ
ਕੰਮ ਖੋਲੀਏ ਤੇ ਆਪਾਂ ਰੈਸਟੋਰੈਂਟ ਖੋਲੀਏ ਛੋਟਾ ਜਿਹਾ ਪਹਿਲਾਂ। ਹੋਰ ਕੀ ਹੈ?
ਪਹਿਲਾਂ ਛੋਟਾ ਖੋਲੀਏ, ਫਿਰ ਵੱਡਾ ਖੋਲੀਏ।
ਹਾਂ ਵੇ ਚਟਨੀ ਬਣਾਈ ਦੇਖੋ ਤੁਸੀਂ, ਕਮਾਲ ਕਰਤੀ ਮਨਪ੍ਰੀਤ ਨੇ ਯਾਰ, ਤੇ ਟਿੱਕੀਆਂ ਬਣਨੀਆਂ।
ਇੱਕ ਕੰਮ ਕਰੋ।
ਓਏ ਹੋਏ ਹੋਏ ਹੋਏ।
ਹਾਂ, ਤੁਸੀਂ ਨਾ ਇੱਥੇ ਇੱਥੇ ਕੁਰਸੀਆਂ ਲਾ ਲਓ, ਇੱਥੇ ਹੋਸਟਲ, ਇੱਥੇ ਹੋਟਲ ਬਣਾਓ।
ਹਾਂ ਹਾਂ, ਲਾਵਾਂਗੇ ਲਾਵਾਂਗੇ।
ਇੱਕ ਛੋਟਾ ਜਿਹਾ ਕੋਲਾ ਲੈ ਆਇਆ ਵਾਲਾ।
ਵਾਹ ਜੀ ਵਾਹ, ਇੱਧਰ ਨਾ ਕੱਚੇ ਆਲੂ ਦੀਆਂ ਟਿੱਕੀਆਂ ਨੇ ਇਹ, ਤੇ ਇਹ ਪੱਕੇ ਆਲੂ ਦੀਆਂ ਨੇ, ਤੇ ਕੱਚੇ ਹਲੇ ਕੱਚੇ ਹੀ ਨੇ, ਮਤਲਬ ਆਹ ਪੱਕੇ ਆਲੂ ਤੇ ਉੱਦਾਂ ਕੱਚੇ ਨੇ ਨਾ, Tikki ਕੱਚੀ ਨਾ।
ਲੈ ਫੜ ਦਹੀਂ ਨਾ ਥੋੜਾ ਜਿਹਾ। ਇਹ ਪੱਕੇ ਦੀ ਨੇ। ਉਹਦਾ Tikki ਸਵਾਦ ਬਣੀ ਹੈ।
ਟੇਸਟੀ ਬਹੁਤ ਬਣੀ ਹੈ ਯਾਰ।
ਇਹ ਮੈਂ ਸ਼ੋਰਟ ਤਰੀਕਾ ਦੱਸਿਆ ਕੱਚੇ ਆਲੂ ਦੀ।
ਅੱਛਾ,
ਤੁਸੀਂ ਦੱਸਿਓ ਕਿਹੜੀ ਜ਼ਿਆਦਾ ਟੇਸਟੀ ਹੈ।
ਠੀਕ ਹੈ। ਰੋਜ਼ ਆਪਣੇ ਪਿਆਰਾਂ ਦੇ ਲਈ ਮਹਿਲ ਬਣਾ ਗਏ ਨੇ,
ਇੱਧਰ ਅਸੀਂ ਟਿੱਕੀਆਂ ਤੇ ਬਣਾ ਬਣਾ ਸੁੱਟਤੀਆਂ ਨੇ, ਚਟਨੀ ਵੀ ਨਾਲ ਇਮਲੀ ਦੀ ਮਨਪ੍ਰੀਤ ਨੇ ਕਾਲੀ ਕੜਾਈ 'ਚ ਬਣਾਈ ਏ।
ਬਸ ਜ਼ਿਆਦਾ ਹੋ ਜਾਣੀ ਹੈ।
ਇੱਧਰ ਕੱਚੇ ਆਲੂਆਂ ਦੀ ਵੀ Tikki ਬਣਾ ਛੱਡੀਏ।
ਆਪੇ ਕਹਿੰਦੇ ਘੱਟ ਹੈ। Tikki ਬਣਾ।
ਕੋਈ ਤੁੱਕ ਨਹੀਂ ਬਣਦੀ ਗਾਣੇ ਦੀ, ਕੋਈ ਬਣਿਆ ਨਹੀਂ ਯਾਰ ਗਾਣਾ, ਕੀ ਕਰਾਂ ਮੈਂ ਫਿਰ। ਉਹ ਜਾਦੂ, ਓਏ ਹੋਏ ਹੋਏ, ਪਿਆਜ਼ ਪੈ ਜਾਣਗੇ ਨਾ ਉੱਤੇ, ਹੈਨਾ?
ਹੂੰ।
ਇਹ ਬਣੇ ਮੂਲੀਆਂ ਪੈਣਗੀਆਂ ਉੱਤੇ, ਓਏ ਹੋਏ ਹੋਏ, ਫੇਰ ਬਣੀ ਧਮਾਕੇਦਾਰ ਗੱਲ।
ਮੂਲੀਆਂ ਕਿੱਥੇ ਨੇ?
ਮੂਲੀਆਂ ਵੀ ਕੱਟੀਆਂ ਪਈਆਂ ਤੁਸੀਂ ਇੱਥੇ, ਮੈਂ ਵੇਖੀਆਂ ਹੀ।
ਨਹੀਂ ਨਹੀਂ,
ਮੂਲੀਆਂ ਦੀ ਉਹ ਆਲੂ ਸੀ।
ਅੱਛਾ, ਆਲੂ ਹੀ ਸੀਗੇ।
ਉਹੀ ਆਲੂ ਸੀ ਜਿਨ੍ਹਾਂ ਦੇ ਆਪਾਂ ਇਹ ਬਣਾਏ ਨੇ।
ਆ ਪਿਆਜ਼ ਪੈ ਜਾਣਗੇ ਉੱਤੇ, ਦੇਖੋ ਬਾਈ।
ਤੁਸੀਂ ਵੇਖਦੇ ਚੱਲੋ।
ਰੰਗ ਰੰਗ ਪ੍ਰੋਗਰਾਮ।
ਸ਼ਬਰੀਤ, ਪਾਣੀ ਆ ਰਿਹਾ ਮੂੰਹ 'ਚ।
ਲਓ ਜੀ, ਪਿਆਜ਼ ਵੀ ਉੱਤੇ ਧਰੇ ਜਾ ਰਹੇ ਨੇ। ਓਏ ਹੋਏ, ਦੇਖਣ ਨੂੰ ਹੀ ਨਜ਼ਾਰਾ ਆ ਰਿਹਾ ਬਾਈ। ਦੇਖੋ ਦੇਖੋ, ਓਏ ਹੋਏ।
ਲੈ ਆਈ ਪਲੇਟ ਮੁਸਕਾਨ? ਹੁਣ ਇੱਕ ਚੀਜ਼ ਹੋਰ ਰਹਿ ਗਈ ਹੈ।
ਹਾਂਜੀ, ਤੇ ਹੁਣ ਕਿਆ ਬਾਤ ਹੈ ਵੀ, ਵੱਟ ਕੱਢ ਛੱਡੇ ਨੇ ਯਾਰ ਮਨਪ੍ਰੀਤ ਹੁਣਾਂ ਨੇ ਤੇ ਬਾਈ ਸਿਰਾ ਲਾਦਾ ਬਈ। ਹੁਣ ਆਪਾਂ ਟੇਸਟ ਕਰਾਂਗੇ ਤੇ ਤੁਹਾਨੂੰ ਟੇਸਟ ਕਰਕੇ ਦਿਖਾਵਾਂਗੇ ਵੀ ਕਿੰਨੀ ਜ਼ਬਰਦਸਤ ਇਹ ਚੀਜ਼ ਬਣੀ ਹੈ। Tikki ਹੈ ਬੇਸਿਕਲੀ, ਦੋ ਤਰ੍ਹਾਂ ਦੀ Tikki ਹੈ, ਆਲੂ Tikki ਤੇ ਕੱਚੇ ਆਲੂ Tikki, ਪੱਕਾ ਆਲੂ Tikki ਤੇ ਕੱਚਾ ਆਲੂ Tikki. ਤੇ ਹੁਣ ਆਪਾਂ ਪਹਿਲਾਂ ਟੇਸਟ ਕਰਦੇ, ਬਾਕੀ ਗੱਲਾਂ ਬਾਅਦ, ਕਿਉਂਕਿ ਬਾਕੀ ਸਾਰਿਆਂ ਨੂੰ ਨਾ ਭੁੱਖ ਬਹੁਤ ਜ਼ਿਆਦਾ ਲੱਗੀ।
ਉਧਰ ਪਿੱਛੇ ਪਿੱਛੇ ਵੇਖੋ ਪਿੱਛੇ।
ਹੁਣ ਬੰਦ ਕਰੀ, ਬੰਦ ਕਰੀ, ਬੰਦ ਕਰੀ, ਬੰਦ ਕਰੀ, ਬੰਦ ਕਰੋ, ਬੰਦ ਕਰੋ ਮੈਨੂੰ।
ਤੇ ਆ ਕਾਕੇ ਤੋਂ ਇੰਤਜ਼ਾਰ ਨਹੀਂ ਹੁੰਦਾ ਪਿਆ।
ਹਾਂਜੀ, ਤੇ ਹੁਣ ਆਪਾਂ ਟੇਸਟ ਕਰਨ ਜਾ ਰਹੇ ਹਾਂ
ਪਹਿਲਾਂ ਕਿਹੜੀ ਕਰਦੇ ਹੋ, ਕੱਚੇ ਆਲੂ ਕਿ ਪੱਕੇ ਆਲੂ ਦੀ?
ਪਹਿਲਾਂ ਪੱਕੇ ਆਲੂ ਦੀ ਟੇਸਟ, ਠੀਕ ਹੈ।
ਪੁੱਤੂ 2 ਮਿੰਟ, ਪੁੱਤੂ 2 ਮਿੰਟ।
ਓਏ ਹੋਏ ਹੋਏ ਹੋਏ, ਮੇਰੇ ਅੱਲਾ, ਮੇਰੇ ਰੱਬਾ, ਮੇਰੇ ਭਗਵਾਨ, ਮੇਰੇ ਵਾਹਿਗੁਰੂ,
ਅੱਲਾ, ਪਿਛਲੀ ਵਾਰੀ ਸਵਰਗ ਸੀ, ਐਤਕੀ ਅੱਲਾ।
ਰਾਹ ਲਾਦਾ ਬਈ। ਓਏ ਹੋਏ।
ਇਹ ਚਾਚੀ ਦੀ ਦੂਜੀ ਪਲੇਟ ਲੈ ਜਾ ਕੋਈ ਵੀ।
ਤੇ ਹੁਣ ਆਪਾਂ ਭਾਈ ਕੱਚਾ ਆਲੂ Tikki ਇਹ ਟੇਸਟ ਕਰਦੇ ਹਾਂ।
ਹੌਲੀ ਆਰਾਮ ਨਾਲ।
ਹੁਣ ਕੱਚੇ ਆਲੂ Tikki ਬਈ ਟੁੱਟਦੀ ਨਹੀਂ ਬਈ, ਇਹ ਜ਼ਿਆਦਾ ਹੀ ਕਰੰਚੀ ਬਣੇ, ਇਹ ਤੇ ਟੁੱਟਦੀ ਨਹੀਂ ਬਈ।
ਉਹ ਕਰੰਚੀ ਬਹੁਤ ਬਣੀ ਹੋਈ ਏ।
ਇਹ ਤੇ ਬਸ ਐਦਾਂ ਹੀ ਖਾਣੀ ਪੈਣੀ ਹੈ, ਮਤਲਬ ਇੰਨੀ ਜ਼ਿਆਦਾ ਯਾਨੀ ਕਿ ਉਹ ਕ੍ਰਿਸਪੀ ਹੋ ਗਈ ਨਾ ਜ਼ਿਆਦਾ। ਆਹ ਦੇਖਿਓ ਹੁਣ ਇਹ ਟੇਸਟ ਕਰਕੇ ਦੇਖਦੇ ਹਾਂ।
ਆਵਾਜ਼।
ਓਹ ਓ ਹੋ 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 ਹੋ, ਹਾਲਾਤ ਆ ਬਈ, ਇੰਨਾ ਤਗੜਾ ਟੇਸਟ, ਇੰਨਾ ਤਗੜਾ।
ਰਾਜਵੀਰ ਇੰਨਾ ਹੱਸਣਗੇ।
ਓਏ ਹੋ ਹੋ। ਅੱਗ ਲਾ ਦੀ ਅੱਗ। ਤੇ ਜੇ ਤੁਸੀਂ ਵੀ ਚਾਹੁੰਦੇ ਹੋ ਆਪਣੇ ਮੂੰਹਾਂ 'ਚ ਅੱਗ ਲਵਾਉਣੀ, ਤੇ ਤੁਸੀਂ ਵੀ ਘਰ ਜ਼ਰੂਰ ਟਰਾਈ ਕਰਕੇ ਵੇਖੋ, ਜ਼ਰੂਰ ਬਣਾ ਕੇ ਵੇਖੋ।
ਸਾਰੇ ਲੱਤਾਂ ਮਸਾਣ
ਤੇ ਇਹ ਮੈਡਮਾਂ ਨੇ ਕਮਾਲ ਕਰਤੀ। ਤੁਸੀਂ ਵੀ ਆਓ ਇੱਧਰ ਆਓ ਸਾਰੀਆਂ। ਲਓ ਜੀ, ਆ ਮੈਡਮਾਂ ਨੇ ਸਿਰਾ ਲਾਤਾ ਬਈ ਅੱਜ, ਕਮਾਲ ਕਰਤੀ ਸ਼ੈਫਾਂ ਨੇ, ਸਾਡੀਆਂ ਸ਼ੈਫਾਂ, ਸਿਰਾ ਲੱਗ ਗਿਆ ਬਾਈ। ਵਾਹਿਗੁਰੂ ਮਿਹਰ ਕਰੇ ਇਹਨਾਂ ਤੇ, ਇਹਨਾਂ ਨੂੰ ਉਹ ਬਖਸ਼ੇ, ਤੰਦਰੁਸਤੀ ਬਖਸ਼ੇ, ਬਹੁਤ ਜ਼ਿਆਦਾ ਤਰੱਕੀਆਂ ਬਖਸ਼ੇ ਤੇ ਬਹੁਤ ਜ਼ਿਆਦਾ
ਆ ਜਾ।
ਰਸੋਈ ਰਸੋਈ
ਤੰਦਰੁਸਤੀ ਬਖਸ਼ੇ। ਨਹੀਂ ਤੇ ਚੰਗਾ ਚੰਗਾ ਭੋਜਨ
ਰਸੋਈ ਸਾਂਭਣ ਦੀ।
ਬਲ ਬਖਸ਼ੇ।
ਬਣਾਉਂਦੀਆਂ ਰਹੋ ਤੇ ਛਾਂਦੀਆਂ ਰਹੋ ਤੇ ਜੋ ਤੁਸੀਂ ਚਾਹੋ ਤੁਹਾਨੂੰ ਮਿਲੇ।
ਰਸੋਈ ਸਾਂਭਣ ਦਾ ਬਲ ਬਖਸ਼ੇ।
ਨਜ਼ਾਰਾ ਲਿਆਤਾ ਅੱਜ, ਨਜ਼ਾਰਾ ਬਾਈ।
ਕਹਿੰਦੀ ਰਸੋਈ ਚ ਆਉਣ ਦਾ ਫਲ ਬਖਸ਼ੇ।
ਰਸੋਈ ਜਾਣ ਤੋਂ ਪਹਿਲੇ
ਐਨੀ ਸਾਂਦੀ ਹੈ।
ਬੰਦਾ।
ਅੱਛਾ, ਸਾਂਭਣ ਦਾ, ਮੈਂ ਕਿਹਾ ਆਉਣ ਦਾ।
ਰਸੋਈ ਸਾਂਭਣ ਦਾ ਬਲ ਬਖਸ਼ੇ।
ਚੱਲ ਯਾਰ ਚੱਕ, ਉਹ ਵੀ ਭੁੱਖੇ ਬੈਠੇ ਹੋਣੇ ਨੇ।
ਚਲੋ ਜੀ, ਚਲੋ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਹੈ ਸਾਡੇ ਵੱਲੋਂ ਤੇ ਜਰੂਰ ਬਣਾ ਕੇ ਦੇਖਿਓ ਬਾਈ, ਟਿੱਕੀਆਂ ਬਹੁਤ ਨਜ਼ਾਰੇਦਾਰ ਬਣੀਆਂ।
ਚੱਲ ਚੱਲ। ਓ ਯਾਰ, ਅੱਛਾ ਇਹਨਾਂ ਨੇ ਲੈ ਲਈ, ਖਾ ਲਈ।
ਤੁਸੀਂ ਸਾਰਾ ਪ੍ਰੋਸੈਸ ਸਮਝਾਇਆ ਸੀ ਨਾ?
ਹਾਂ।
ਚਲੋ ਠੀਕ ਹੈ ਜੀ, ਹੁਣ ਅਸੀਂ ਵੀ ਖਾਈਏ ਤੇ ਮਿਲਦੇ ਆ ਤੁਹਾਨੂੰ ਆਪਾਂ ਨੈਕਸਟ Vlog ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੇ ਚੈਨਲ ਤੇ ਨਵੇਂ ਹੋ, ਤੇ ਵੀਡੀਓ ਨੂੰ ਦੇਖਦੇ ਰਹੋ ਤੇ ਆਨੰਦ ਮਾਣਦੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਚੈਨਲ ਤੇ ਨਵੇਂ ਹੋ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਇਹ Vlog ਕਿੱਦਾਂ ਦਾ ਲੱਗਿਆ। ਕੁਝ ਗੱਲਾਂ ਮੈਂ ਦੁਬਾਰਾ ਦੁਬਾਰਾ ਰਿਪੀਟ ਕਰਤੀ ਹੈ, ਚਲੋ ਕੋਈ ਗੱਲ ਨਹੀਂ, ਮਾਫ ਕਰਨਾ, ਗੁਸਤਾਖੀ ਮਾਫ। ਤੇ ਮਿਲਦੇ ਤੁਹਾਨੂੰ ਨੈਕਸਟ Vlog 'ਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਚੱਲ ਦੁਬਾਰਾ। ਪਾਗਲ, ਚਲਾ, ਔਨ ਕਰ ਤੇ ਸਹੀ, ਔਨ ਤੇ ਕਰ,
ਕਰਦਾ।
ਸਪੀਕਰ ਤੇ ਔਨ ਕਰ, ਵਾਈ ਲਾਈਟ ਤੇ ਔਨ ਕਰ।